ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ ਤਿੰਨ ਦੇ ਬਹੁ ਵਿਕਲਪਿਕ ਪ੍ਰਸ਼ਨਾਂ ਦੇ ਉੱਤੇ ਆ ਗਏ। ਆਪਣੀ ਇਹ ਅਭਿਆਸ ਕੰਪਲੀਟ ਹੋਣ ਲੱਗੀ ਹੈ, ਤਾਂ ਧਿਆਨ ਨਾਲ ਦੇਖੋ। ਕਹਿੰਦਾ ਸਭ ਤੋਂ ਛੋਟੀ ਜਿਸਤ ਅਭਾਜ ਸੰਖਿਆ ਕਿਹੜੀ ਹੈ? ਬੇਟਾ, ਤੁਹਾਨੂੰ ਪਤਾ ਸਾਰਿਆਂ ਨੂੰ, ਦੋ ਨਾਲੇ ਜਿਸਤ ਆ ਨਾਲੇ ਅਭਾਜ ਹੈਗੀ ਹੈ। ਅੱਗੇ ਕਹਿੰਦਾ ਪਿਆ ਕਿਹੜੀ ਸੰਖਿਆ ਨਾ ਭਾਜ ਹੈ ਤੇ ਨਾ ਅਭਾਜ ਹੈ? ਤਾਂ ਬੇਟਾ, ਸੰਖਿਆ ਇੱਕ ਹੈ ਜਿਹੜੀ, ਇਹਦੀ ਵੱਖਰੀ ਆਇਡੈਂਟੀਟੀ ਹੈਗੀ ਹੈ, ਨਾ ਤਾਂ ਇਹ ਭਾਜ ਸੰਖਿਆ ਦੀ ਡੈਫੀਨੇਸ਼ਨ ਚ ਆਉਂਦੀ ਹੈ, ਨਾ ਅਭਾਜ ਸੰਖਿਆ ਦੀ ਡੈਫੀਨੇਸ਼ਨ ਚ ਆਉਂਦੀ ਹੈ। ਠੀਕ ਹੈ। ਭਾਜ ਸੰਖਿਆ ਦੇ ਤਿੰਨ ਗੁਣਨਖੰਡ ਹੁੰਦੇ ਆ ਤੇ ਅਭਾਜ ਸੰਖਿਆ ਦੇ ਦੋ ਹੁੰਦੇ, ਇਹਦਾ ਇੱਕੋ ਹੀ ਆ ਬਣਦਾ ਗੁਣਨਖੰਡ, ਇਸ ਕਰਕੇ ਨਾ ਇਹ ਭਾਜ ਆ ਨਾ ਅਭਾਜ ਹੈ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਆ ਗਏ ਅਗਲੇ ਸਵਾਲ ਤੇ, ਸੱਤਰ ਤੋਂ ਅੱਸੀ ਤੱਕ ਕਿਹੜੀਆਂ ਅਭਾਜ ਸੰਖਿਆਵਾਂ ਹਨ? ਤਾਂ ਬੇਟਾ, ਇੱਕ ਤਾਂ ਆਹ ਜਿਹੜੀ ਹੈਗੀ ਹੈ ਅੱਸੀ ਕੱਟੀ ਜਾਂ ਅੱਸੀ ਜਾਂਦੀ ਹੈ, ਆ ਪਝੱਤਰ ਜਾਂਦੇ ਆ, ਇਧਰੋਂ ਬਹੱਤਰ ਜਾਂਦੇ, ਸਿਰਫ ਆਹ ਇਕਹੱਤਰ, ਤਿਹੱਤਰ ਤੇ ਉਨਾਸੀ ਸਾਰੀਆਂ ਹੀ ਅਭਾਜ ਸੰਖਿਆਵਾਂ ਹੈਗੀਆਂ। ਠੀਕ ਹੈ ਬੇਟਾ। ਅੱਗੇ ਆ ਗਿਆ, ਪਝੱਤਰ ਅਤੇ ਨੱਬੇ ਦਾ ਮਹੱਤਮ ਸਮਾਵਰਤਕ ਕੀ ਹੈ? ਠੀਕ ਹੈ ਬੇਟਾ। ਤਾਂ ਮਹੱਤਮ ਸਮਾਵਰਤਕ ਕੱਢਣ ਦੇ ਲਈ ਬੇਟਾ ਅਸੀਂ ਭਾਗ ਵਿਧੀ ਵਰਤ ਲੈਂਦੇ ਹਾਂ। ਨੱਬੇ ਨੂੰ ਅਸੀਂ ਵਿੱਚ ਰੱਖਦੇ ਹਾਂ, ਪਝੱਤਰ ਤੇ ਭਾਗ ਕਰਦੇ ਹਾਂ, ਪਝੱਤਰ ਏਕਮ ਪਝੱਤਰ, ਪੰਦਰਾਂ ਆ ਗਏ। ਹੁਣ ਆਪਾਂ ਪਝੱਤਰ ਨੂੰ ਵਿੱਚ ਰੱਖ ਲੈਂਦੇ ਹਾਂ, ਪੰਦਰਾਂ ਪੰਜ ਪਝੱਤਰ, ਜਿੱਥੇ ਬਾਕੀ ਜ਼ੀਰੋ ਬਚਦਾ ਉਹੀ ਸਾਡਾ ਮਹੱਤਮ ਸਮਾਵਰਤਕ ਹੁੰਦਾ ਹੈ। ਤਾਂ ਆ ਬੇਟਾ ਸੀ ਵਨ ਆ ਜਿਹੜਾ ਸਾਡਾ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ, ਬਾਰਾਂ, ਅਠਾਰਾਂ ਅਤੇ ਚੌਵੀ ਦਾ ਲੱਲਾ ਸੱਸਾ ਵਾਵਾ ਕੀ ਹੈ? ਬਾਰਾਂ, ਅਠਾਰਾਂ ਤੇ ਚੌਵੀ, ਇਹ ਬੇਟਾ ਆਪਾਂ ਕੱਢ ਲੈਂਦੇ ਆ। ਦੋ ਦੇ ਪਹਾੜੇ ਤੇ ਜਾਊਗਾ, ਦੋ ਛਿਕੇ ਬਾਰਾਂ, ਦੋ ਨਾਏ ਅਠਾਰਾਂ ਤੇ ਬਾਰਾਂ ਦੂਣਾ ਚੌਵੀ ਹੁੰਦੇ। ਫਿਰ ਇਹ ਜਾਊਗਾ ਦੋ ਤੇ, ਦੋ ਤੀਏ ਛੇ, ਨੌ ਦੇ ਨੌ, ਦੋ ਛਿਕੇ ਬਾਰਾਂ। ਹੁਣ ਬੇਟਾ ਇਹ ਜਾਊਗਾ ਤਿੰਨ ਤੇ, ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਤਿੰਨ ਦੂਣੀ ਛੇ। ਹੁਣ ਕਿਸੇ ਪਹਾੜੇ ਤੇ ਨਹੀਂ ਜਾਂਦਾ, ਇਹਨਾਂ ਨੇ ਆਪਸ 'ਚ ਗੁਣਾ ਖਾ ਜਾਣੀ। ਦੋ ਦੂਣੀ ਚਾਰ, ਤੀਏ ਬਾਰਾਂ ਤੇ ਛੱਤੀ ਦੂਣਾ ਬਹੱਤਰ। ਤਾਂ ਇਹਨਾਂ ਦਾ ਮਹੱਤਮ ਕਿੰਨਾ ਆ ਗਿਆ, ਲਘੁੱਤਮ ਕਿੰਨਾ ਆ ਗਿਆ? ਬਹੱਤਰ। ਬਹੱਤਰ ਤੇ ਇਹ ਤਿੰਨੇ ਰਕਮਾਂ ਪੂਰੀਆਂ ਪੂਰੀਆਂ ਪੂਰਾ ਪੂਰਾ ਵੰਡ ਦਿੰਦੇ ਆ ਬਹੱਤਰ ਦੇ ਨਾਲ। ਬਹੱਤਰ ਦੇ ਨਾਲ ਬਾਰਾਂ ਵੀ, ਬਾਰਾਂ ਨਾਲ ਵੀ ਬਹੱਤਰ ਵੰਡਿਆ ਜਾਂਦਾ, ਅਠਾਰਾਂ ਨਾਲ ਵੀ, ਚੌਵੀ ਨਾਲ ਵੀ। ਠੀਕ ਹੈ। ਇਹ ਲਘੁੱਤਮ ਸਮਾਵਰਤਕ ਆ ਗਿਆ। ਅੱਗੇ ਆ ਗਏ ਬੇਟਾ ਆਪਾਂ ਸਵਾਲ ਨੰਬਰ ਛੇ ਦੇ ਉੱਤੇ। ਹੇਠਾਂ ਦਿੱਤੀਆਂ ਵਿੱਚੋਂ ਕਿਹੜੀ ਸੰਖਿਆ ਲਘੁੱਤਮ ਸਮਾਵਰਤਕ ਨਹੀਂ ਹੋ ਸਕਦੀ ਜੇਕਰ ਮਹੱਤਮ ਸਮਾਵਰਤਕ ਅੱਠ ਹੋਵੇ? ਤਾਂ ਬੇਟਾ ਲਘੁੱਤਮ ਸਮਾਵਰਤਕ ਉਹਦਾ ਗੁਣਜ ਹੀ ਹੋਣਾ ਚਾਹੀਦਾ ਹੈ ਮਹੱਤਮ ਦਾ, ਹਮੇਸ਼ਾ ਹੀ ਇਹ ਕੰਡੀਸ਼ਨ ਲਾਗੂ ਹੋਣੀ ਚਾਹੀਦੀ ਹੈ। ਤਾਂ ਅੱਠ ਛੇ ਅਠਤਾਲੀ ਆਹ ਤਾਂ ਲਘੁੱਤਮ ਹੋ ਸਕਦਾ ਹੈ, ਠੀਕ ਹੈ। ਆਹ ਸੱਠ ਆ ਜਿਹੜਾ ਅੱਠ ਦੇ ਉੱਤੇ ਪੂਰਾ ਪੂਰਾ ਨਹੀਂ ਵੰਡਿਆ ਜਾਂਦਾ ਪਿਆ, ਇਸ ਕਰਕੇ ਇਹ ਉੱਤਰ ਆਊਗਾ। ਆ ਵੀ ਹੋ ਸਕਦਾ ਅੱਠ ਤਿਆਂ ਚੌਵੀ ਲਘੁੱਤਮ ਹੋ ਸਕਦਾ, ਅੱਠ ਸੱਤ ਛਪੰਜਾ, ਬਾਕੀ ਸਾਰੀਆਂ ਰਕਮਾਂ ਵੰਡੀਆਂ ਜਾਂਦੀਆਂ, ਸਿਰਫ ਆ ਸੱਠ ਆ ਜਿਹੜਾ ਲਘੁੱਤਮ ਨਹੀਂ ਹੋ ਸਕਦਾ ਜਿਹਦਾ ਮਹੱਤਮ ਸਮਾਵਰਤਕ ਅੱਠ ਹੋਵੇ। ਠੀਕ ਹੈ ਬੇਟਾ, ਪਤਾ ਲੱਗ ਗਿਆ ਵੀ ਜਿਹੜਾ ਲਘੁੱਤਮ ਸਮਾਵਰਤਕ ਮਹੱਤਮ ਸਮਾਵਰਤਕ ਦਾ ਹਮੇਸ਼ਾ ਹੀ ਗੁਣਜ ਹੁੰਦਾ ਤੇ ਸੱਠ ਤਾਂ ਅੱਠ ਦੇ ਪਹਾੜੇ ਤੇ ਆਉਂਦਾ ਹੀ ਨਹੀਂਗਾ। ਅੱਗੇ ਬੇਟਾ ਆ ਗਏ ਅਸੀਂ ਸੱਤ ਨੰਬਰ ਸਵਾਲ ਤੇ। ਵੱਡੇ ਤੋਂ ਵੱਡਾ ਫੀਤਾ ਹੈ ਜੋ ਚੌਵੀ ਮੀਟਰ ਤੇ ਤੀਹ ਮੀਟਰ ਦੀਆਂ ਲੰਬਾਈਆਂ ਨੂੰ ਪੂਰੀ ਤਰ੍ਹਾਂ ਨਾਲ ਮਾਪ ਸਕੇ। ਜਦੋਂ ਬੇਟਾ ਮੈਂ ਤੁਹਾਨੂੰ ਦੱਸਿਆ ਸੀ ਵੱਡੇ ਤੋਂ ਵੱਡਾ ਟਰਮ ਹੁੰਦੀ ਹੈ ਤਾਂ ਅਸੀਂ ਮਹੱਤਮ ਸਮਾਵਰਤਕ ਕੱਢਣਾ ਹੁੰਦਾ ਹੈ, ਠੀਕ ਹੈ। ਚੌਵੀ ਤੇ ਤੀਹ, ਤੀਹ ਨੂੰ ਰੱਖੋ ਵਿੱਚ, ਚੌਵੀ ਤੇ ਕਰੋ ਭਾਗ, ਚੌਵੀ ਏਕਮ ਚੌਵੀ, ਛੇ ਤੀਹ ਅੱਗੇ ਲਾ ਚੌਵੀ ਆਪਾਂ ਥੱਲੇ ਲੈ ਜਾਂਦੇ, ਛੇ ਚੌਕਾ ਚੌਵੀ, ਜਿੱਥੇ ਬਾਕੀ ਜ਼ੀਰੋ ਬਚ ਗਏ ਜਿਹੜਾ ਭਾਜਕ ਆ ਉਹੀ ਇਹਦਾ ਮਹੱਤਮ ਹੁੰਦਾ। ਤਾਂ ਛੇ ਭਾਜਕ ਆ ਇੱਥੇ, ਜਿੱਥੇ ਬਾਕੀ ਜ਼ੀਰੋ ਬਚੇ ਆ ਛੇ ਮੀਟਰ ਉੱਤਰ ਆ ਗਿਆ। ਠੀਕ ਹੈ ਬੇਟਾ, ਅੱਗੇ ਆ ਗਿਆ ਅੱਠ ਨੰਬਰ ਸਵਾਲ। ਅੱਠ ਨੰਬਰ ਸਵਾਲ ਕੀ ਕਹਿੰਦਾ ਪਿਆ? ਕਹਿੰਦਾ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਜੋ ਅੱਠ ਤੇ ਬਾਰਾਂ ਨਾਲ ਪੂਰੀ ਪੂਰੀ ਤਰ੍ਹਾਂ ਨਾਲ ਵੰਡੀ ਜਾਵੇਗੀ। ਜਦੋਂ ਬੇਟਾ ਟਰਮ ਛੋਟੀ ਤੋਂ ਛੋਟੀ ਆ ਗਿਆ ਫਿਰ ਲਘੁੱਤਮ ਸਮਾਵਰਤਕ ਹੁੰਦਾ। ਮੋਸਟਲੀ ਸਵਾਲਾਂ ਦੇ ਵਿੱਚ ਚੇਤੇ ਰੱਖਣਾ, ਛੋਟੀ ਤੋਂ ਛੋਟੀ ਸੰਖਿਆ ਪੁੱਛ ਲਈ ਤਾਂ ਅੱਠ ਤੇ ਬਾਰਾਂ ਦਾ ਆਪਾਂ ਲਘੁੱਤਮ ਕੱਢ ਦਿੰਨੇ ਆ। ਦੋ ਚੌਕੇ ਅੱਠ, ਦੋ ਛਿਕੇ ਬਾਰਾਂ, ਦੋ ਦੂਣੀ ਚਾਰ, ਦੋ ਤੀਏ ਛੇ, ਆ ਦੋ ਦੂਣੀ ਚਾਰ ਦੂਣੀ ਅੱਠ ਤੇ ਚੌਵੀ, ਤਾਂ ਇਹਦਾ ਲਘੁੱਤਮ ਕਿੰਨਾ ਆ ਗਿਆ? ਚੌਵੀ। ਚੌਵੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਅੱਠ ਤੇ ਬਾਰਾਂ ਦੇ ਨਾਲ ਪੂਰੀ ਪੂਰੀ ਵੰਡੀ ਜਾਂਦੀ ਹੈ, ਠੀਕ ਹੈ। ਵੈਸੇ ਵੰਡੇ ਅਠਤਾਲੀ ਵੀ ਜਾਂਦੇ ਆ, ਬਹੱਤਰ ਵੀ ਜਾਂਦੇ ਆ, ਤਾਂ ਸੋਲਾਂ ਤਾਂ ਨਹੀਂ ਵੰਡੇ ਜਾਂਦੇ, ਪਰ ਛੋਟੀ ਤੋਂ ਛੋਟੀ ਸੰਖਿਆ ਦੱਸਣੀ ਹੁੰਦੀ ਆਪਾਂ, ਠੀਕ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ, ਕਹਿੰਦਾ ਛੱਬੀ ਅਤੇ ਉਨਤਾਲੀ ਦਾ ਲਘੁੱਤਮ ਸਮਾਵਰਤਕ ਪਤਾ ਕਰੋ। ਠੀਕ ਹੈ ਬੇਟਾ, ਛੱਬੀ ਉਨਤਾਲੀ ਇਹ ਬੇਟਾ ਹੋਰ ਕਿਸੇ ਪਹਾੜੇ ਤੇ ਤਾਂ ਜਾਂਦੇ ਨਹੀਂਗੇ, ਤੇਰਾਂ ਦੇ ਪਹਾੜੇ ਤੇ ਜਾਂਦੇ ਆ। ਤੇਰਾਂ ਦੂਣਾ ਛੱਬੀ, ਤੇਰੋ ਤਿਆਂ ਉਨਤਾਲੀ, ਤਾਂ ਤੇਰਾਂ ਦੂਣਾ ਛੱਬੀ, ਛੱਬੀ ਤਿਆਂ ਅਠੱਤਰ, ਤਾਂ ਇਹਦਾ ਲਘੁੱਤਮ ਸਮਾਵਰਤਕ ਕਿੰਨਾ ਆ ਗਿਆ? ਅਠੱਤਰ ਆ ਗਿਆ। ਠੀਕ ਹੈ ਬੇਟਾ, ਅੱਗੇ ਆ ਗਏ ਆਪਾਂ ਸਵਾਲ ਨੰਬਰ ਦਸ ਦੇ ਉੱਤੇ। ਤਾਂ ਬੇਟਾ ਆ ਜਿਹੜੇ ਆਪਾਂ ਗੁਣਖੰਡਾਂ ਵਾਲਾ ਪਹਿਲਾਂ ਕੀਤਾ ਸੀਗਾ, ਪੰਜ ਨੂੰ ਕਿੰਨੇ ਨਾਲ ਗੁਣਾ ਕਰੀਏ ਵੀ ਇੱਥੇ ਪੈਂਹਠ ਆ ਜਾਣਗੇ, ਤਾਂ ਤੇਰਾਂ। ਥੱਲੇ ਇਹਦੇ ਗੁਣਖੰਡ ਬਣਾਉਣੇ ਬਣਾਏ ਸੀ ਨਾ ਆਪਾਂ ਪਿੱਛੇ ਸਵਾਲਾਂ ਦੇ ਵਿੱਚ, ਤਾਂ ਤੇਰਾਂ ਸਾਡਾ ਉੱਤਰ ਆ ਗਿਆ, ਤੇਰਾਂ ਪੰਜ ਪੈਂਹਠ, ਡੀ ਵਨ ਉੱਤਰ ਆ ਗਿਆ। ਸੋ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਦਸ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।